ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਕਈ ਦਿਨ ਪਹਿਲਾਂ ਆਪਾਂ ਨੂੰ ਆਇਆ ਸੀਗਾ ਜੀ ਕਮੈਂਟ ਆਪਣੇ ਇੱਕ ਸਬਸਕ੍ਰਾਈਬਰ ਦਾ, ਉਹ ਕਹਿੰਦੇ ਵੀ ਸਾਨੂੰ ਤੁਸੀਂ ਕਟਲ ਦੀ ਸਬਜ਼ੀ ਜਿਹੜੀ ਉਹ ਬਣਾ ਕੇ ਦਿਖਾਇਓ। ਤੇ ਅੱਜ ਫਿਰ ਆਪਾਂ ਤੁਹਾਨੂੰ ਕਟਲ ਦੀ ਸਬਜ਼ੀ ਹਲਵਾਈ ਸਟਾਈਲ ਆਪਾਂ ਕਿਵੇਂ ਬਣਾ ਸਕਦੇ ਹਾਂ ਪੂਰੀ ਵਧੀਆ ਤਰੀਕੇ ਨਾਲ, ਉਹ ਤੁਹਾਨੂੰ ਬਣਾ ਕੇ ਦਿਖਾਉਂਗੇ। ਅੱਧਾ ਕਿੱਲੋ ਆਪਣੇ ਕੋਲ, ਠੀਕ ਆ ਜੀ, ਜਿਹੜਾ ਕਟਲ ਹੈ, ਯਾਨੀ ਪੰਜ ਸੌ ਗ੍ਰਾਮ ਆਪਣੇ ਕੋਲ ਕਟਲ ਹੈ। ਇਹ ਆਪਾਂ ਨੂੰ ਕੱਟਿਆ ਕਟਾਇਆ ਜਿਹੜਾ ਮੰਡੀ ਤੋਂ ਮਿਲ ਗਿਆ, ਠੀਕ ਹੈ ਜੀ। ਜਿਹੜੇ ਵੀ ਸਬਜ਼ੀ ਦਾ ਕੰਮ ਕਰਦੇ ਆ ਵੀਰ, ਤੇ ਉਹ ਕਟਲ ਆ ਜਿਹੜਾ, ਠੀਕ ਹੈ ਜੀ, ਕੱਟ ਕੇ ਦੇ ਦਿੰਦੇ ਆ। ਤੇ ਐਡੇ ਐਡੇ ਇਹਦੇ ਪੀਸ ਆ, ਤੇ ਪੀਸ ਆ ਜਿਹੜੇ ਆਪਾਂ ਕਰ ਲੂੰਗੇ ਛੋਟੇ। ਤੇ ਲਓ ਜੀ, ਜ਼ਿਆਦਾ ਛੋਟੇ ਵੀ ਨਹੀਂ ਕਰਨੇ ਹੈਗੇ, ਫਿਰ ਜਿਹੜਾ ਕਟਲ ਹੈ ਇਹਦੀ ਸਬਜ਼ੀ ਉਹ ਜ਼ਿਆਦਾ ਘੁਲ ਜੂਗੀ, ਠੀਕ ਹੈ ਜੀ। ਸੋ ਇਸ ਤਰੀਕੇ ਦੇ ਪੀਸ ਆ ਜਿਹੜੇ ਆਪਾਂ ਨੇ ਇਹਦੇ ਕਰ ਲੈਣੇ ਆ ਜੀ, ਆ ਦੇਖੋ। ਤੇ ਆਪਾਂ ਜਿਹੜਾ ਕਟਲ ਅੱਜ ਆਪਾਂ ਬਣਾਵਾਂਗੇ ਥੋੜ੍ਹਾ ਜਿਹਾ ਤਰੀ ਵਾਲਾ, ਤੁਸੀਂ ਇਹਨੂੰ ਸੁੱਕਾ ਵੀ ਬਣਾ ਸਕਦੇ ਹੋ। ਤੇ ਇਸ ਤਰੀਕੇ ਦੇ ਐਡੇ ਐਡੇ ਕੁ ਪੀਸ ਆ ਜਿਹੜੇ ਆਪਾਂ ਇਹਦੇ ਬਣਾ ਲਵਾਂਗੇ ਹੁਣ ਸਾਰੇ ਦੇ। ਤੇ ਲਓ ਜੀ, ਕਟਲ ਹੈ ਜਿਹੜਾ ਆਪਾਂ ਨੇ ਇਸ ਤਰੀਕੇ ਦਾ ਕੱਟ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨੇ ਜਿਹੜਾ ਕੰਮ ਹੈ, ਆਪਾਂ ਨੇ ਇਹਨੂੰ ਬਲਾਂਚ ਕਰਨਾ ਹੈ, ਯਾਨੀ ਇਹਨੂੰ ਆਪਾਂ ਨੇ ਉਬਾਲਣਾ ਹੈ। ਤੇ ਇੱਕ ਦੇਗੇ ਦੇ ਵਿੱਚ ਆਪਾਂ ਨੇ ਪਾਣੀ ਹੈ ਜਿਹੜਾ ਰੱਖ ਲਿਆ, ਤੇ ਪਾਣੀ ਨੂੰ ਜਦੋਂ ਉਬਾਲੀ ਆ ਗਈ ਫਿਰ ਆਪਾਂ ਇਹਦੇ ਵਿੱਚ ਕਟਲ ਹੈ ਜਿਹੜਾ ਉਹ ਪਾ ਦੂੰਗੇ। ਪਾਣੀ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਉਂਗੇ ਤਾਂ ਜੋ ਇੱਕ ਵਧੀਆ ਕਲਰ ਆ ਜਾਵੇ, ਠੀਕ ਹੈ ਜੀ। ਕਟਲ ਪਰ ਨਾ ਕਲਰ ਹੈ ਜਿਹੜਾ ਕਟਲ ਦਾ ਉਹ ਵਧੀਆ ਆ ਜਾਊਗਾ। ਤੇ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਇਹਦੇ ਵਿੱਚ। ਤੇ ਲਓ ਜੀ, ਇਹਦੇ ਵਿੱਚ ਐਡ ਕਰ ਦੂੰਗੇ ਹੁਣ ਆਪਾਂ ਜਿਹੜਾ ਆਪਾਂ ਨੇ ਕਟਲ ਹੈ ਕੱਟ ਕੇ ਰੱਖਿਆ ਤਾਂ। ਤੇ ਆਪਾਂ ਇਹਨੂੰ ਹੁਣ ਛੇ ਤੋਂ ਸੱਤ ਮਿੰਟ ਆ ਜਿਹੜਾ, ਠੀਕ ਹੈ ਜੀ, ਚੰਗੀ ਤਰ੍ਹਾਂ ਉਬਾਲ ਲੂੰਗੇ। ਤੇ ਲਓ ਜੀ, ਕਟਲ ਹੈ ਜਿਹੜਾ ਆਪਣਾ ਬੋਇਲ ਹੋ ਚੁੱਕਿਆ ਏ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਕਿਸੇ ਜਾਲੀਦਾਰ ਬਰਤਨ 'ਚ। ਤੇ ਲਓ ਜੀ, ਕਟਲ ਹੈ ਜਿਹੜਾ ਆਪਣਾ ਨਰਮ ਹੋ ਚੁੱਕਿਆ ਏ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਠੰਡਾ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਫਰਾਈ। ਤੇ ਲਓ ਜੀ, ਕਟਲ ਹੈ ਜਿਹੜਾ ਉਹ ਠੰਡਾ ਹੋ ਚੁੱਕਿਆ ਜੀ। ਆਹ ਦੇਖੋ, ਛੇ ਤੋਂ ਸੱਤ ਮਿੰਟ ਆਪਾਂ ਨੇ ਪਾਣੀ 'ਚ ਇਹ ਉਬਾਲਿਆ ਏ, ਕਿਉਂਕਿ ਉਬਾਲਣਾ ਇਹ ਜ਼ਰੂਰੀ ਆ। ਜੇ ਮੰਨ ਲਓ ਕੱਚਾ ਰਹਿ ਗਿਆ ਨਾ ਇਹ, ਤਾਂ ਸਬਜ਼ੀ ਦਾ ਜਿਹੜਾ ਉਹ ਟੇਸਟ ਨਹੀਂ ਆਉਣਾ ਹੈਗਾ। ਤੇ ਹੁਣ ਆਪਾਂ ਕਰਦੇ ਇਹਨੂੰ ਫਰਾਈ। ਤੇ ਫਰਾਈ ਕਰਨ ਵਾਸਤੇ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ, ਤੇ ਤੇਲ ਕਰ ਲਿਆ ਆਪਾਂ ਨੇ ਚੰਗੀ ਤਰ੍ਹਾਂ ਗਰਮ, ਠੀਕ ਹੈ ਜੀ। ਤੇ ਆਪਾਂ ਦੋ ਦੋ ਤਿੰਨ ਤਿੰਨ ਪੀਸ ਆ ਜਿਹੜੇ ਆਪਾਂ ਇਹਦੇ ਚੰਗੀ ਤਰ੍ਹਾਂ ਫਰਾਈ ਕਰ ਲੂੰਗੇ। ਤੇ ਜ਼ਿਆਦਾ ਆਪਾਂ ਨੇ ਤੇਲ ਦੇ ਵਿੱਚ ਇਹ ਪਾਉਣਾ ਨਹੀਂ ਹੈਗਾ, ਕਿਉਂਕਿ ਫਿਰ ਪੀਸ ਆ ਜਿਹੜੇ ਉਹ ਟੁੱਟ ਜੂਗੇ, ਠੀਕ ਹੈ ਜੀ। ਇਸ ਕਰਕੇ ਆਪਾਂ ਨੇ ਤਿੰਨ ਤਿੰਨ ਚਾਰ ਚਾਰ ਪੀਸ ਫਰਾਈ ਕਰ ਲੈਣੇ ਆ ਚੰਗੀ ਤਰ੍ਹਾਂ।
ਤੇ ਲਓ ਜੀ, ਕਟਲ ਹੈ ਜਿਹੜਾ ਆਪਾਂ ਨੇ ਫਰਾਈ ਕਰ ਲਿਆ ਜੀ ਉਹ ਆਹ ਦੇਖੋ, ਕਿਉਂਕਿ ਫਰਾਈ ਕਰਨ ਨਾਲ ਕਿਆ ਹੁੰਦਾ ਨਾ, ਜਿਹੜਾ ਸਬਜ਼ੀ ਦਾ ਟੇਸਟ ਹੈ ਬਹੁਤ ਵਧੀਆ ਹੁੰਦਾ ਏ। ਤੇ ਤੁਸੀਂ ਇਹਨੂੰ ਬਗੈਰ ਫਰਾਈ ਕਰੇ ਵੀ ਬਣਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ, ਠੀਕ ਹੈ ਜੀ, ਆਪਣੀ ਮਰਜ਼ੀ ਆ। ਪਰ ਫਰਾਈ ਕਰਨ ਨਾਲ ਸਬਜ਼ੀ ਦਾ ਜਿਹੜਾ ਟੇਸਟ ਹੈ ਉਹ ਪੂਰਾ ਐਨ ਘੈਂਟ, ਪੂਰਾ ਵਧੀਆ ਹੁੰਦਾ ਏ। ਤੇ ਫਰਾਈ ਵੀ ਆਪਾਂ ਨੇ ਇਹ ਜ਼ਿਆਦਾ ਨਹੀਂ ਕਰਨਾ, ਨੋਰਮਲ ਜਿਹਾ ਫਰਾਈ ਕਰਨਾ ਏ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਆ ਇਹਦਾ ਮਸਾਲਾ, ਯਾਨੀ ਕਿ ਗਰੇਵੀ। ਤੇ ਲਓ ਜੀ, ਸਬਜ਼ੀ ਦੀ ਗਰੇਵੀ ਬਣਾਉਣ ਵਾਸਤੇ, ਯਾਨੀ ਕਿ ਮਸਾਲਾ ਬਣਾਉਣ ਵਾਸਤੇ ਦੋ ਆਪਾਂ ਨੇ ਪਿਆਜ਼ ਆ ਜਿਹੜੇ ਉਹ ਚੌਪ ਕਰ ਲਏ ਆ ਜੀ, ਤੇ ਦੋ ਆਪਣੇ ਕੋਲ ਟਮਾਟਰ ਹੈ ਜੀ ਓਵਰ ਸਾਈਜ਼ ਦੇ, ਇਹਨਾਂ ਦੀ ਆਪਾਂ ਨੇ ਪਿਊਰੀ ਬਣਾ ਲਈ। ਤੇ ਉਸ ਤੋਂ ਬਾਅਦ ਆਪਣੇ ਕੋਲ ਹੈਗੀ ਆ ਗ੍ਰੀਨ ਚਿੱਲੀ ਪੇਸਟ ਤੇ ਅਦਰਕ ਲਸਣ ਦਾ ਪੇਸਟ। ਤੇ ਲਓ ਜੀ, ਮਸਾਲਾ ਬਣਾਉਣ ਵਾਸਤੇ ਲਵਾਂਗੇ ਹੁਣ ਆਪਾਂ ਇੱਕ ਕੜਾਹੀ, ਤੇ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਤੇ ਤੇਲ ਦੇ ਵਿੱਚ ਹਲਕਾ ਜਿਹਾ ਪਾਵਾਂਗੇ ਆਪਾਂ ਜੀਰਾ। ਤੇ ਲਓ ਜੀ, ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨੂਗੇ, ਤੇ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਤੇਜ ਪੱਤਾ, ਠੀਕ ਹੈ ਜੀ। ਤੇ ਨਾਲੇ ਪਾ ਦਾਂਗੇ ਦੋ ਬਰੀਕ ਕੱਟੇ ਹੋਏ ਪਿਆਜ਼। ਤੇ ਹੁਣ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਲਾਉਂਗੇ ਭੁੰਨ, ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਤੇ ਲਓ ਜੀ, ਪਿਆਜ਼ਾਂ ਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਤਾਂ ਜੋ ਪਿਆਜ਼ ਆ ਥੋੜ੍ਹੇ ਜਿਹੇ ਛੇਤੀ ਭੁੰਨ ਹੋ ਜਾਊਗੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਅਦਰਕ ਲਸਣ ਦੀ ਪੇਸਟ, ਤੇ ਇਹਨੂੰ ਵੀ ਭੁੰਨਾਂਗੇ ਆਪਾਂ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਣੇ ਥੋੜ੍ਹੇ ਜਿਹੇ ਥੱਲੇ ਲੱਗਣੇ ਸਟਾਰਟ ਹੋ ਗਏ ਆ ਜੀ। ਇਸ ਟਾਈਮ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦੂੰਗੇ, ਤਾਂ ਜੋ ਪਿਆਜ਼ ਆ ਜਿਹੜੇ ਆਪਣੇ ਉਹ ਗਲ ਜੂਗੇ। ਤੇ ਲਓ ਜੀ, ਪਾਣੀ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਦੋ ਮਿੰਟ ਪਕਾਉਂਗੇ। ਤੇ ਲਓ ਜੀ, ਪਿਆਜ਼ ਆਪਣੇ ਗਲ ਚੁੱਕੇ ਆ ਜੀ। ਹੁਣ ਆਪਾਂ ਇਹਦੇ ਵਿੱਚ ਇੱਕ ਛੋਟਾ ਚਮਚ ਪਾਵਾਂਗੇ ਦੇਗੀ ਮਿਰਚ ਦਾ, ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਦਾ, ਤੇ ਆਪਾਂ ਇਹਨਾਂ ਨੂੰ ਇੱਕ ਦੋ ਮਿੰਟ ਆ ਜਿਹੜਾ ਭੁੰਨ ਲਵਾਂਗੇ। ਤੇ ਲਓ ਜੀ, ਦੇਗੀ ਮਿਰਚ ਤੇ ਹਲਦੀ ਭੁੰਨੀ ਗਈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰੀ ਮਿਰਚ, ਠੀਕ ਹੈ ਜੀ, ਪੇਸਟ ਟੇਸਟ ਅਕੋਰਡਿੰਗ। ਤੇ ਇਹਨੂੰ ਵੀ ਹਲਕਾ ਜਿਹਾ ਭੁੰਨੂਗੇ ਆਪਾਂ। ਤੇ ਇਹਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਟਮਾਟਰਾਂ ਦੀ ਪਿਊਰੀ, ਯਾਨੀ ਕਿ ਪੇਸਟ। ਤੇ ਲਓ ਜੀ, ਹੁਣ ਆਪਾਂ ਇਹਨੂੰ ਮੀਡੀਅਮ ਸੇਕ ਪਰ ਪੰਜ ਤੋਂ ਛੇ ਮਿੰਟ ਆ ਜਿਹੜਾ ਪਕਾ ਲਾਂਗੇ, ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦਾ। ਤੇ ਲਓ ਜੀ, ਮਸਾਲਾ ਭੁੰਨਦੇ ਨੂੰ ਛੇ ਤੋਂ ਸੱਤ ਮਿੰਟ ਹੋ ਚੁੱਕੇ ਆ ਜੀ। ਮਸਾਲਾ ਥੋੜ੍ਹਾ ਜਿਹਾ ਆਪਣਾ ਡਰਾਈ ਵੀ ਹੋ ਚੁੱਕਿਆ, ਦੇਖੋ ਕਿੰਨਾ ਵਧੀਆ ਮਸਾਲੇ ਦਾ ਕਲਰ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਪੀਸੇ ਹੋਏ ਮਸਾਲੇ, ਠੀਕ ਹੈ ਜੀ। ਤੇ ਲਓ ਜੀ, ਇੱਕ ਛੋਟਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ, ਤੇ ਨਾਲੇ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚ ਛੋਟਾ ਜੀਰੇ ਪਾਊਡਰ ਦਾ, ਠੀਕ ਹੈ ਜੀ। ਦੋ ਹੀ ਮਸਾਲੇ ਪਾਉਣੇ ਆਪਾਂ ਨੇ, ਜ਼ਿਆਦਾ ਮਸਾਲੇ ਪਾਉਣੇ ਨਹੀਂ ਹੈਗੇ।
ਤੇ ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਪਕਾ ਲੈਂਦੇ ਹਾਂ ਜਦੋਂ ਤੱਕ ਕਿ ਇਹ ਹੋਰ ਨਹੀਂ ਭੁੰਨ ਹੋ ਜਾਂਦਾ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰੂੰਗੇ ਨਮਕ, ਠੀਕ ਹੈ ਜੀ, ਟੇਸਟ ਅਕੋਰਡਿੰਗ। ਤੇ ਜੀ ਲਓ ਜੀ, ਨਮਕ ਐਡ ਕਰ ਦਿੰਦੇ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਰ ਭੁੰਨ ਲੈਂਦੇ ਆ ਜੀ। ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ, ਠੀਕ ਹੈ ਜੀ, ਆ ਦੇਖੋ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਗਰਮ ਪਾਣੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਗਰਮ ਪਾਣੀ ਜਿਹੜਾ ਉਹ ਐਡ ਕਰ ਲੈਂਦੇ ਆ। ਤੇ ਪਾਣੀ ਤੁਸੀਂ ਉਨਾ ਕੁ ਪਾਉਣਾ ਜਿੰਨੀ ਕੁ ਸਬਜ਼ੀ, ਠੀਕ ਹੈ ਜੀ, ਤੁਸੀਂ ਗਾੜੀ ਪਤਲੀ ਰੱਖਣੀ ਆ। ਤੇ ਲਓ ਜੀ, ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਹੋਰ ਪਕਾਵਾਂਗੇ ਥੋੜ੍ਹਾ ਜਿਹਾ ਮਸਾਲੇ ਨੂੰ, ਠੀਕ ਹੈ ਜੀ। ਤੇ ਲਓ ਜੀ, ਪਾਣੀ ਪਾਉਣ ਤੋਂ ਬਾਅਦ ਮਸਾਲਾ ਪੱਕਦੇ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਜਿਹੜਾ ਕਟਲ ਆਪਾਂ ਨੇ ਫਰਾਈ ਕਰਕੇ ਰੱਖਿਆ ਤਾ। ਤੇ ਲਓ ਜੀ, ਕਟਲ ਹੈ ਜਿਹੜਾ ਸਾਰਾ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਹੁਣ। ਤੇ ਲਓ ਜੀ, ਕਟਲ ਹੈ ਜਿਹੜਾ ਆਪਾਂ ਨੇ ਮਸਾਲੇ ਦੇ ਵਿੱਚ ਪਾ ਲਿਆ। ਤੇ ਸੇਕ ਕਰ ਲਾਂਗੇ ਹੁਣ ਆਪਾਂ ਮੀਡੀਅਮ, ਠੀਕ ਹੈ ਜੀ। ਤੇ ਇੱਥੇ ਪਾਣੀ ਹੈ ਜਿਹੜਾ ਤੁਸੀਂ ਦੇਖ ਕੇ ਪਾ ਲਿਓ, ਜਿੰਨੀ ਕੁ ਸਬਜ਼ੀ ਤੁਹਾਨੂੰ ਗਾੜੀ ਪਸੰਦ ਹੈ, ਠੀਕ ਹੈ ਜੀ, ਤਾਂ ਤੁਸੀਂ ਪਾਣੀ ਹੁਣ ਸਕਿੱਪ ਕਰ ਦਿਓ। ਜੇ ਤੁਹਾਨੂੰ ਸਬਜ਼ੀ ਹੋਰ ਥੋੜ੍ਹੀ ਜਿਹੀ ਪਤਲੀ ਪਸੰਦ ਹੈ ਤਾਂ ਤੁਸੀਂ ਥੋੜ੍ਹਾ ਬਹੁਤਾ ਪਾਣੀ ਇਹਦੇ ਵਿੱਚ ਐਡ ਕਰ ਸਕਦੇ ਹੋ, ਪਰ ਮੈਂ ਹੁਣ ਪਾਣੀ ਇਹਦੇ ਵਿੱਚ ਪਾਉਣਾ ਨਹੀਂ, ਠੀਕ ਹੈ ਜੀ, ਕਿਉਂਕਿ ਇੰਨੀ ਕੁ ਸਬਜ਼ੀ ਜਿਹੜੀ ਉਹ ਗਾੜੀ ਬਹੁਤ ਹੈ, ਜ਼ਿਆਦਾ ਪਤਲੀ ਸਬਜ਼ੀ ਫਿਰ ਚੰਗੀ ਨਹੀਂ ਲੱਗਣੀ। ਤੇ ਹੁਣ ਆਪਾਂ ਇਹਨੂੰ ਮੀਡੀਅਮ ਸੇਕ ਪਰ ਪਕਾਉਂਗੇ ਤਾਂ ਜੋ ਮਸਾਲੇ ਦਾ ਫਲੇਵਰ, ਠੀਕ ਹੈ ਜੀ, ਕਟਲ ਦੇ ਵਿੱਚ ਚੰਗੀ ਤਰ੍ਹਾਂ ਆ ਜਾਵੇ। ਤੇ ਨਾਲੇ ਥੋੜ੍ਹੀ ਜਿਹੀ ਐਡ ਕਰੂੰਗੇ ਆਪਾਂ ਇਹਦੇ ਵਿੱਚ ਕਸਤੂਰੀ ਮੇਥੀ। ਤੇ ਲਓ ਜੀ, ਕਸਤੂਰੀ ਮੇਥੀ ਪਾ ਦਿੰਦੇ ਆਪਾਂ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ, ਠੀਕ ਹੈ ਜੀ। ਤੇ ਚਾਰ ਤੋਂ ਪੰਜ ਮਿੰਟ ਆਪਾਂ ਇਹਨੂੰ ਫੇਰ ਦੁਬਾਰਾ ਤੋਂ ਢੱਕ ਕੇ ਪਕਾਉਂਗੇ ਮੀਡੀਅਮ ਸੇਕ ਪਰ। ਤੇ ਲਓ ਜੀ, ਸਬਜ਼ੀ ਪੱਕਦੀ ਨੂੰ ਚਾਰ ਤੋਂ ਪੰਜ ਮਿੰਟ ਹੋ ਚੁੱਕੇ ਆ ਜੀ। ਸਬਜ਼ੀ ਬਣ ਕੇ ਆਪਣੀ ਰੈਡੀ ਆ। ਤੇ ਗੈਸ ਕਰਦੇ ਆ ਹੁਣ ਆਪਾਂ ਬੰਦ। ਤੇ ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ, ਮੈਂ ਕਹਿੰਦਾ ਤੁਹਾਨੂੰ ਨਜ਼ਾਰਾ ਆ ਜਾਊਗਾ, ਠੀਕ ਹੈ ਜੀ। ਤੇ ਨਾਲੇ ਤਰੀ ਦਾ ਕਲਰ ਚੈੱਕ ਕਰੋ, ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਤਰੀ ਆ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਇਹ ਸਬਜ਼ੀ ਨੂੰ ਰੋਟੀ ਨਾਲ, ਠੀਕ ਹੈ ਜੀ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਤੇ ਲਓ ਜੀ, ਥੋੜ੍ਹਾ ਜਿਹਾ ਪਾਉਂਦੇ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ, ਠੀਕ ਹੈ ਜੀ। ਸੋ ਸਬਜ਼ੀ ਬਣ ਕੇ ਰੈਡੀ ਹੈ ਜੀ। ਇਸ ਤਰੀਕੇ ਨਾਲ ਤੁਸੀਂ ਕਟਲ ਦੀ ਸਬਜ਼ੀ ਹਲਵਾਈ ਸਟਾਈਲ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਕਲਰ ਦੇਖੋ ਸਬਜ਼ੀ ਦਾ ਕਿੰਨਾ ਪਿਆਰਾ, ਕਿੰਨਾ ਵਧੀਆ ਹੈ। ਤੇ ਸਬਜ਼ੀ ਖਾਣ ਦੇ ਵਿੱਚ ਵੀ ਪੂਰੀ ਟੇਸਟੀ ਹੋਊਗੀ। ਤੇ ਲਓ ਜੀ, ਫਿਰ ਅੱਜ ਆਪਾਂ ਨੇ ਤੁਹਾਨੂੰ ਬਣਾ ਕੇ ਦਿਖਾਈ ਕਟਲ ਦੀ ਸਬਜ਼ੀ, ਕਿੰਨੀ ਪਿਆਰੀ ਸਬਜ਼ੀ ਬਣੀ ਹੈ ਜੀ। ਸੋ ਇੱਕ ਪਿਆਰਾ ਜਿਹਾ ਲਾਈਕ ਤਾਂ ਜ਼ਰੂਰ ਕਰ ਦਿਓ, ਠੀਕ ਹੈ ਜੀ, ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ। ਤੇ ਮਿਲਦੇ ਹਾਂ ਜੀ ਫਿਰ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।